ਅੱਜ ਉਹ ਨੌਜਵਾਨ ਬੱਚੀ ਜਿਹੜੀ ਹੈ, ਲੜਕੀ ਸੌਰੀ, ਉਹ ਜੋ ਵੀ ਹੈ ਐਮਐਲਏ, ਉਹਨੇ ਤਿਆਗ ਪੱਤਰ ਦੇ ਦਿੱਤਾ। ਕੀ ਗੱਲ, ਇਹ ਧੋਖਾ ਨਹੀਂ ਸਾਡੇ ਨਾਲ ਜੀ? ਲੋਕਾਂ ਨੇ ਵੋਟਾਂ ਤੇ ਦਿੱਤੀਆਂ ਸੀ ਪੰਜ ਸਾਲ ਵਾਸਤੇ, ਸਾਢੇ ਤਿੰਨਾਂ ਸਾਲਾਂ ਤੂੰ ਛੱਡ ਕੇ ਐਮਐਲਏਸ਼ਿਪ ਤੁਰ ਚੱਲੀ। ਅੱਜ ਜਿਹੜਾ ਮੁੱਖ ਮੰਤਰੀ ਹੈ ਭਗਵੰਤ ਮਾਨ, ਇੱਕ ਬੰਧੂਆ ਮੁੱਖ ਮੰਤਰੀ ਹੈ ਮੇਰੇ ਵੀਰੋ। ਇਹਨੇ ਆਪਣਾ ਇਮਾਨ ਵੇਚ ਦਿੱਤਾ। ਨਾ ਇਹਦਾ ਭਗਵੰਤ ਮਾਨ ਹੈ, ਇਹਨੇ ਆਪਣਾ ਮਾਨ ਵੇਚ ਦਿੱਤਾ। ਉਹਨੇ ਕਿਹਾ ਜੀ ਮੈਨੂੰ ਮੁੱਖ ਮੰਤਰੀ ਰੱਖ ਲਓ, ਜਿਹੜੇ ਮਰਜ਼ੀ ਦਸਤਖਤ ਕਰਾ ਲਓ ਪੰਜਾਬ ਦੇ ਸੂਬੇ ਦੇ ਖਿਲਾਫ ਜਾਂ ਆਉਣ ਵਾਲੇ ਪੰਜਾਬ ਦੇ ਭਵਿੱਖ ਦੇ ਖਿਲਾਫ ਜਾਂ ਸਾਡੇ ਨੌਜਵਾਨਾਂ ਦੇ ਖਿਲਾਫ ਕੋਈ ਵੀ ਆਰਡਰ ਹੈ ਕਰਾ ਲਓ, ਅੱਜ ਮੈਨੂੰ ਮੁੱਖ ਮੰਤਰੀ ਰਹਿ ਲਓ। ਅੱਜ ਜਿੰਨੇ ਮੰਤਰੀ ਨੇ ਮੇਰੇ ਵੀਰੋ, ਅਠਾਰਾਂ ਸੋਲਾਂ ਮੰਤਰੀ, ਇਹਨਾਂ ਚੋਂ ਅੱਠ ਤੋਂ ਦਸ ਮਿਨਿਸਟਰੀਆਂ ਸਤਿੰਦਰ ਨਾਂ ਜੈਨ ਦਾ ਆਦਮੀ ਹੈ, ਪਹਿਲੇ ਮੰਤਰੀ ਰਿਹਾ ਦਿੱਲੀ ਦੀ ਸਰਕਾਰ, ਉਹ ਅੱਠ ਮਹਿਕਮੇ ਰਨ ਕਰ ਰਹੇ, ਅੱਠ ਮਹਿਕਮੇ ਸਿਸੋਦੀਆ ਸਾਹਿਬ ਰਨ ਕਰ ਰਹੇ। ਪੰਜਾਬ ਦੇ ਵਿੱਚ ਮਾਈਨਿੰਗ ਦਾ ਮਾਫੀਆ, ਪੰਜਾਬ ਦੇ ਵਿੱਚ ਸ਼ਰਾਬ ਦਾ ਮਾਫੀਆ। ਐਤਕੀ ਬਹਿਸ ਹੋਈ ਮੇਰੇ ਵੀਰੋ, ਤੁਹਾਡੇ ਦਾਸ ਨੇ ਸਪੀਕਰ ਨੂੰ ਇਹ ਗੱਲ ਕਹੀ, ਸੰਧਵਾਂ ਸਾਹਿਬ ਤੁਹਾਡੀ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਅਸੀਂ ਬੇਅਦਬੀਆਂ ਦਾ ਇਨਸਾਫ ਦਿਵਾਵਾਂਗੇ। ਅੱਜ ਸਾਢੇ ਤਿੰਨ ਸਾਲ ਗੁਜ਼ਰਨ ਤੋਂ ਬਾਅਦ ਮੈਂ ਤੁਹਾਨੂੰ ਸਾਰੇ ਭਰਾਵਾਂ ਨੂੰ ਦੱਸਣਾ ਚਾਹੁੰਦਾ, ਮੁੱਖ ਮੰਤਰੀ ਸੀ ਪ੍ਰਕਾਸ਼ ਸਿੰਘ, ਸੁਖਬੀਰ ਸਿੰਘ ਸੀ ਹੋਮ ਮਿਨਿਸਟਰ, ਪੁਲਿਸ ਮਹਿਕਮੇ ਦਾ ਇੰਚਾਰਜ, ਥੱਲੇ ਸੀ ਸੁਮੇਧ ਸਿੰਘ ਸੈਣੀ ਡੀਜੀ। ਜਦੋਂ ਤੁਹਾਨੂੰ ਪਤਾ ਪਹਿਲਾ ਕਾਂਡ ਹੋਇਆ ਬੁਰਜ ਜਵਾਹਰ ਸਿੰਘ ਪਿੰਡ ਦੇ ਵਿੱਚ, ਉੱਥੇ ਗੁਰੂ ਗ੍ਰੰਥ ਸਾਹਿਬ ਦੀ ਬਕਾਇਦਾ ਤੌਰ ਇਹ ਉੱਥੋਂ ਸਰੂਪ ਚੋਰੀ ਕਰਕੇ ਲੈ ਗਏ। ਚੰਦ ਦਿਨਾਂ ਬਾਅਦ ਬਹਿਬਲ ਕਲਾਂ ਪਿੰਡ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਅੰਗਾਂ ਨੂੰ ਫਾੜ ਕੇ ਗਲੀਆਂ ਵਿੱਚ ਸੁੱਟਿਆ ਗਿਆ। ਉਸ ਟਾਈਮ ਸਿੱਖ ਸੰਗਤ ਇਕੱਠੀ ਹੋਈ, ਇੱਕ ਧਰਨਾ ਪਹਿਲਾ ਕੁਲਤਾਰ ਸਿੰਘ ਸੰਧਵਾਂ ਦੇ ਹਲਕੇ ਕੋਟ ਕਪੂਰਾ ਦੇ ਵਿੱਚ ਸ਼ੁਰੂ ਹੋਇਆ, ਇੱਕ ਜਿਹੜਾ ਸੀ ਬਰਗਾੜੀ ਦੇ ਵਿੱਚ ਇਹ ਧਰਨਾ ਲੱਗਾ ਮੇਨ ਸੜਕਾਂ ਤੇ, ਚੌਂਕਾਂ ਤੇ। ਬਾਦਲ ਨੇ, ਇੱਕ ਮਿੰਟ ਯਾਰ, ਆ ਦੋ ਮਿੰਟ ਕਾਕਾ, ਇਹਨਾਂ ਨੂੰ ਗੱਲ ਪਿਛਲਿਆਂ ਨੂੰ ਵੀ ਸੁਣ ਲੈਣ। ਇਹ ਮਾਝੇ ਨੇ ਹੀ ਇਹ ਫੈਸਲੇ ਕਰਨੇ ਨੇ। ਆ ਫੋਟੋਆਂ ਬਾਅਦ ਚ ਖਿੱਚ ਲਓ ਕਾਕਾ, ਫੋਟੋਆਂ ਬਾਅਦ ਚ ਖਿੱਚ ਲਓ, ਦੋ ਮਿੰਟ ਇਹਨਾਂ ਨੂੰ ਸਮਝਾ ਲੈਣ ਦੇ ਗੱਲ। ਮੇਰੀ ਗੱਲ ਸੁਣ ਲਓ, ਬਾਦਲ ਨੇ ਸਿੱਧੇ ਤੌਰ ਤੇ ਸੁਖਬੀਰ ਬਾਦਲ ਨੇ ਮੈਸੇਜ ਘੱਲਿਆ, ਸਰਦਾਰ ਸਾਹਿਬ ਇੱਧਰ ਧਿਆਨ ਕਰੋ, ਸੰਦੇਸ਼ ਘੱਲਿਆ ਡੀਜੀਪੀ ਸੈਣੀ ਨੂੰ ਕਿ ਸੈਣੀ ਸਾਹਿਬ ਸਵੇਰ ਤੱਕ ਜਿਹੜੇ ਗੁਰੂ ਦਾ ਨਾਂ ਲੈਣ ਵਾਲੇ ਉੱਥੇ ਸਾਡੇ ਸਿੰਘ ਜਿਹੜੇ ਨੇ ਪਾਠ ਕਰ ਰਹੇ ਨੇ ਕੋਟਕਪੂਰਾ ਸਾਹਿਬ, ਸ਼ਾਂਤੀਪੂਰਵਕ ਬੈਠੇ ਨੇ ਜਾਂ ਬਰਗਾੜੀ 'ਚ ਬੈਠੇ ਨੇ, ਸਵੇਰ ਤੱਕ ਇਹ ਸੜਕਾਂ ਤੇ ਨਜ਼ਰ ਨਹੀਂ ਆਣੇ ਚਾਹੀਦੇ। ਟ੍ਰੈਫਿਕ ਦਾ ਜਿਹੜਾ ਜਾਮ ਲੱਗਾ ਤੋੜੋ। ਸਵੇਰੋ ਸਵੇਰ ਇਹਨਾਂ ਨੇ ਪਹਿਲੇ ਟੀਅਰ ਗੈਸ ਦੇ ਸ਼ੈਲ ਚਲਾਏ, ਲਾਠੀ ਚਾਰਜ ਹੋਇਆ। ਜਦੋਂ ਉੱਥੋਂ ਭੀੜ ਜਿਹੜੀ ਇਕੱਤਰਿਤ ਸੀ, ਉਹ ਜਦੋਂ ਇਹਨਾਂ ਕੋਲ ਉੱਥੋਂ ਪਾਸੇ ਨਹੀਂ ਹੋ ਪਾਈ ਤੇ ਇਹਨਾਂ ਨੇ ਬਕਾਇਦਾ ਤੌਰ ਰਾਈਫਲਾਂ ਦੇ ਫਾਇਰ ਹੋਏ ਕੋਟਕਪੂਰੇ। ਇੱਕ ਬੰਦਾ, ਇੱਕ ਸਾਡਾ ਸਿੰਘ ਜਿਹੜਾ ਫੱਟੜ ਹੋਇਆ। ਬਹਿਬਲ ਕਲਾਂ ਵਿੱਚ ਦੋ ਸਿੰਘ ਸਾਡੇ ਸ਼ਹੀਦ ਹੋਏ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਮੇਰੇ ਵੀਰੋ, ਉਹ ਦੋ ਜਿਹੜੇ ਪਰਚੇ ਹੋਏ ਵੱਖ-ਵੱਖ ਜਗ੍ਹਾ ਤੇ, ਇੱਕ ਪਰਚੇ ਦੇ ਵਿੱਚ ਜਿਹੜਾ ਕੋਟਕਪੂਰੇ ਵਾਲਾ ਪਰਚਾ, ਉਹਦੇ ਵਿੱਚ ਵੱਡੇ ਬਾਦਲ ਦਾ ਨਾਂ, ਸੁਖਬੀਰ ਸਿੰਘ ਦਾ ਨਾਂ, ਸੈਣੀ ਦਾ ਤੇ ਪੰਜ ਚਾਰ ਹੋਰ ਪੁਲਿਸ ਅਫਸਰਾਂ ਦੇ ਸੀ। ਜਿਹੜਾ ਦੂਜਾ ਪਰਚਾ ਹੈ ਉਹਦੇ ਵਿੱਚ ਨਾ ਪ੍ਰਕਾਸ਼ ਸਿੰਘ ਬਾਦਲ ਦਾ ਨਾਂ ਹੈ, ਨਾ ਸੁਖਬੀਰ ਸਿੰਘ ਦਾ, ਬਾਕੀ ਅਫਸਰਾਂ ਦੇ ਨਾਂ ਹੈ। ਸਾਢੇ ਤਿੰਨ ਸਾਲ ਗੁਜ਼ਰਨ ਦੇ ਬਾਵਜੂਦ ਇਹ ਕੇਜਰੀਵਾਲ ਨੇ, ਤੁਹਾਨੂੰ ਪਤਾ, ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ, ਪੰਜਾਬ ਦੇ ਵਿੱਚ ਸਰਕਾਰ ਬਣਨ ਤੋਂ ਪਹਿਲੇ ਕੁੰਵਰ ਵਿਜੇ ਪ੍ਰਤਾਪ ਸਿੰਘ ਜਿਹੜਾ ਆਈਜੀ ਹੁੰਦਾ ਸੀ, ਉਹ ਜਿਹੜੀਆਂ ਸਪੈਸ਼ਲ ਇਨਵੈਸਟੀਗੇਟਿੰਗ ਟੀਮਾਂ ਬਣੀਆਂ ਸੀ, ਐਸਆਈਟੀ ਜਿਹਨੂੰ ਕਹਿੰਦੇ ਨੇ, ਉਹਨਾਂ ਦਾ ਮੈਂਬਰ ਸੀ। ਕੇਜਰੀਵਾਲ ਤੇ ਭਗਵੰਤ ਮਾਨ ਨੇ ਪੰਜਾਬ ਨੂੰ ਇਸ ਗੱਲ ਦਾ ਵਾਅਦਾ ਕੀਤਾ ਕਿ ਪੰਜਾਬੀਓ, ਜਿੱਦਣ ਸਰਕਾਰ ਨਵੀਂ ਆਈ, ਕੋਈ ਇਮਾਨਦਾਰ ਚੀਫ ਮਿਨਿਸਟਰ ਆਇਆ, ਮੈਂ ਤੁਹਾਨੂੰ ਯਕੀਨ ਦਿਵਾਨਾ ਚੌਵੀ ਘੰਟਿਆਂ 'ਚ ਕੁੰਵਰ ਵਿਜੇ ਪ੍ਰਤਾਪ ਦੀ ਜਿਹੜੀ ਸਿੱਟ ਹੈ, ਉਹਦੀਆਂ ਫਾਈਂਡਿੰਗਸ ਜਿਹੜੀਆਂ, ਉਹਦੀ ਰਿਪੋਰਟ ਅਸੀਂ ਲਾਗੂ ਕਰਕੇ ਚੌਵੀ ਘੰਟਿਆਂ 'ਚ ਇਹਨਾਂ ਦੋਸ਼ੀਆਂ ਨੂੰ ਅਸੀਂ ਫਰੀਦਕੋਟ ਦੀ ਕਚਹਿਰੀ 'ਚ ਪਹੁੰਚਾਵਾਂਗੇ। ਮੇਰੇ ਵੀਰੋ, ਸਾਢੇ ਤਿੰਨ ਸਾਲ ਗੁਜ਼ਰ ਚੁੱਕੇ ਨੇ। ਮੈਂ ਤੁਹਾਨੂੰ ਦਾਅਵੇ ਨਾਲ ਗੱਲ ਕਹਿ ਸਕਦਾ as leader of the opposition, ਅਜੇ ਤੱਕ ਫਾਈਨਲ ਚਲਾਨ ਇਹਨਾਂ ਦੇ ਖਿਲਾਫ ਪੁੱਟ ਨਹੀਂ ਹੋਏ, ਫਾਈਨਲ ਚਲਾਨ ਦੀ ਰਿਪੋਰਟ ਨਹੀਂ ਆਈ। ਇੱਕ ਕੇਸ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਤੇ ਸੁਖਬੀਰ ਸਿੰਘ ਦਾ ਨਾਂ ਹੈ, ਦੂਜੀ ਰਿਪੋਰਟ ਨਾ ਬਾਦਲ ਹੈ ਨਾ ਸੁਖਬੀਰ। ਮੁੱਖ ਮੰਤਰੀ ਇੱਕ, ਹੋਮ ਮਿਨਿਸਟਰ ਇੱਕ, ਡੀਜੀਪੀ ਇੱਕ, ਵਾਰਦਾਤਾਂ ਦੋ। ਇੱਕ ਵਾਰਦਾਤ 'ਚ ਸਰਦਾਰ ਪ੍ਰਕਾਸ਼ ਸਿੰਘ ਤੇ ਸੁਖਬੀਰ ਸਿੰਘ ਤੇ ਸੁਮੇਧ ਸੈਣੀ, ਦੂਜੇ ਕੇਸ ਦੇ ਵਿੱਚ ਨਾ ਪ੍ਰਕਾਸ਼ ਸਿੰਘ ਨਾ ਸੁਖਬੀਰ ਸਿੰਘ। ਉਹਦਾ ਮਤਲਬ ਹੈ ਬੇਵਫਾਈ ਕੀਤੀ ਇਹਨਾਂ ਪੰਜਾਬ ਦੇ ਨਾਲ, ਸਮੁੱਚੇ ਪੰਜਾਬੀ ਤੇ ਸਿੱਖ ਜਗਤ ਨਾਲ ਬੇਵਫਾਈ ਇਸ ਭਗਵੰਤ ਨੇ ਤੇ ਕੇਜਰੀਵਾਲ ਨੇ ਕੀਤੀ। ਜਿਹੜੀ ਬੇਅਦਬੀਆਂ ਤੇ ਰਿਪੋਰਟ ਆਈ ਹੈ, ਮੈਂ ਬੋਲਦੇ ਕਿਹਾ ਸੀ, ਤੁਸੀਂ ਸੁਣਿਆ ਹੋਣਾ ਬਹੁਤ ਸਾਰੇ ਮੇਰੇ ਭਰਾਵਾਂ ਨੇ, ਮੈਂ ਗੱਲ ਕਹੀ ਸੀ, ਬਦਕਿਸਮਤੀ ਤਰਾਸਦੀ ਵੇਖੋ ਪੰਜਾਬ ਦੀ, ਜਿਹਨੂੰ ਪੋਸਟਰ ਬॉय ਬਣਾਇਆ ਸੀ, ਜਿਹਨੂੰ ਲੈ ਕੇ ਆਂਦਾ ਸੀ ਕੁੰਵਰ ਵਿਜੇ ਪ੍ਰਤਾਪ ਨੂੰ, ਤੇਰਾਂ ਸਾਲ ਦੀ ਨੌਕਰੀ ਛਡਾ, ਉਹ ਅੱਜ ਅਸੈਂਬਲੀ ਤੋਂ ਬਾਹਰ ਇਹਨਾਂ ਨੇ ਪਾਰਟੀ ਚੋਂ ਪੰਜ ਸਾਲ ਵਾਸਤੇ ਕੱਢ ਦਿੱਤਾ।
ਤੇ ਜਿਹਨੂੰ ਪਰਚੇ ਦੇ ਵਿੱਚ ਰੱਖਣਾ ਹੀ ਸੁਖਬੀਰ ਸਿੰਘ ਬਾਦਲ, ਉਹ ਚਲਾਨ ਤੋਂ ਬਾਹਰ। ਜਿਹੜਾ ਤੁਹਾਡਾ ਕੰਵਰ ਵਿਜੇ ਪ੍ਰਤਾਪ ਹੈ, ਉਹਨੂੰ ਅਸੈਂਬਲੀ ਚੋਂ ਬਾਹਰ ਕਰਤਾ, ਸੁਖਬੀਰ ਸਿੰਘ ਬਾਦਲ ਨੂੰ ਪਰਚੇ ਚੋਂ ਬਾਹਰ ਕਰਤਾ। ਕਿਸ ਕਿਸਮ ਦਾ ਇਨਸਾਫ ਇਹ ਸਰਕਾਰ ਸਾਨੂੰ ਦੇਗੀ? ਅੱਜ ਉਹ ਨੌਜਵਾਨ ਬੱਚੀ ਜਿਹੜੀ ਹੈ, ਲੜਕੀ ਸੌਰੀ, ਉਹ ਜੋ ਵੀ ਹੈ ਐਮਐਲਏ, ਉਹਨੇ ਤਿਆਗ ਪੱਤਰ ਦੇ ਦਿੱਤਾ। ਕੀ ਗੱਲ ਹੈ, ਧੋਖਾ ਨਹੀਂ ਸਾਡੇ ਨਾਲ ਜੀ? ਲੋਕਾਂ ਨੇ ਵੋਟਾਂ ਤੇ ਦਿੱਤੀਆਂ ਸੀ ਪੰਜ ਸਾਲ ਵਾਸਤੇ, ਸਾਢੇ ਤਿੰਨਾਂ ਸਾਲਾਂ ਤੂੰ ਛੱਡ ਕੇ ਐਮਐਲਏਸ਼ਿਪ ਤੁਰ ਚੱਲੀ। ਤਾਂ ਮੈਂ ਤੁਹਾਨੂੰ ਗੁਜ਼ਾਰਿਸ਼ ਇੰਨੀ ਕਰਨ ਵਾਸਤੇ ਆਇਆ, ਜੇ ਤੇ ਅਸੀਂ ਚਾਹੁੰਦੇ ਹਾਂ ਕਿ ਤੁਹਾਡੀ ਜ਼ਿੰਦਗੀ, ਵੇਖੋ ਤਰਨਤਾਰਨ ਵਾਲੇ ਬੈਠੇ ਹੋ, ਸਾਰਿਆਂ ਨਾਲੋਂ ਵੱਧ ਜੇ ਗੈਂਗਸਟਰ ਨੇ ਤੇ ਇਸ ਏਰੀਏ 'ਚ, ਇਹ ਨਹੀਂ ਕਿ ਬਾਕੀ ਏਰੀਏ 'ਚ ਹੈ ਨਹੀਂ, ਪਰ ਸਾਰਿਆਂ ਨਾਲੋਂ ਵੱਧਾ ਗੁੰਡਾਗਰਦੀ ਜਾਂ ਬਦਮਾਸ਼ੀ ਜਾਂ ਗੈਂਗਸਟਰ ਦਾ ਜੇ ਰਾਜ ਚੱਲਦਾ ਤਰਨਤਾਰਨ ਚੱਲਦਾ। ਇਹ ਸਾਰੇ ਏਰੀਏ, ਮੈਂ ਜ਼ਿਲ੍ਹੇ ਦੀ ਗੱਲ ਕਰ ਰਿਹਾ। ਮੇਰੀ ਗੱਲ ਸੁਣ ਲਓ, ਬੋਲੇ ਸੋ ਨਿਹਾਲ ਬਾਅਦ ਚ ਕਰ ਲਿਓ, ਇੱਧਰ ਧਿਆਨ ਕਰੋ। ਜਿਹੜਾ ਅੱਜ ਜੈਕਾਰਾ ਕੋਈ ਚੰਗੀ ਜਗ੍ਹਾ ਠੋਕਿਓ। ਹਾਂ, ਬੇਨਤੀ ਮੇਰੀ ਸੁਣ ਲਓ ਹੁਣ। ਇਹ ਗੈਂਗਸਟਰਾਂ ਦੀਆਂ ਚਿੱਠੀਆਂ, ਗੈਂਗਸਟਰਾਂ ਦਾ ਸ਼ਿਕਾਰ ਹਰ ਘਰ ਹੋ ਰਿਹਾ। ਜੇ ਅਸੀਂ ਇਹ ਗੈਂਗਸਟਰ ਰੋਕਣਾ ਚਾਹੁੰਦੇ ਹਾਂ, ਇਹਨਾਂ ਗੈਂਗਸਟਰਾਂ ਦੀ ਮਦਦ ਇਹ ਸਰਕਾਰ ਨੇ ਇਸ ਇਲੈਕਸ਼ਨਾਂ 'ਚ ਵੀ ਲੈਣੀ ਜੇ। ਜੋ ਜਲੰਧਰ ਵੈਸਟ ਦੀ ਇਲੈਕਸ਼ਨ ਹੋਈ, ਮੇਰੇ ਵੀਰੋ ਸੁਣ ਲਓ ਇੱਧਰ, ਜਦੋਂ ਜਲੰਧਰ ਵੈਸਟ ਦੀ ਇਲੈਕਸ਼ਨ ਹੋਈ, ਇੱਕ ਗੈਂਗਸਟਰ ਜਿਹਨੇ ਤਿੰਨ ਕਤਲ ਕੀਤੇ ਸੀ ਉਸ ਏਰੀਏ 'ਚ, ਉਹਨੂੰ ਪਟਿਆਲੇ ਦੀ ਜੇਲ੍ਹ 'ਚੋਂ ਕੱਢ ਕੇ ਇਹਨਾਂ ਜਲੰਧਰ ਇਸਤੇਮਾਲ ਕੀਤਾ। ਜਦੋਂ ਸਾਡੀ ਡੇਰਾ ਬਾਬਾ ਨਾਨਕ ਦੀ ਇਲੈਕਸ਼ਨ ਸੀ, ਉੱਥੇ ਦੂਜਾ ਗੈਂਗਸਟਰ ਉਹਨੂੰ ਇਸਤੇਮਾਲ ਕੀਤਾ, ਲਾਰੈਂਸ ਬਿਸ਼ਨੋਈ ਨੂੰ। ਤੁਹਾਨੂੰ ਆਪ ਪਤਾ ਹੋਏਗਾ, ਐਂਟੀ ਗੈਂਗਸਟਰ ਟਾਸਕ ਫੋਰਸ ਉਹਦੇ ਇੱਕ ਅਫਸਰ ਨੇ ਆਪਣੀ ਜੇਬ ਚੋਂ ਟੈਲੀਫੋਨ ਕੱਢ ਕੇ ਡੇਢ ਘੰਟੇ ਦੀ ਇੱਕ ਨੈਸ਼ਨਲ ਚੈਨਲ ਨਾਲ ਉਹਦੀ ਇੰਟਰਵਿਊ ਕਰਾਈ। ਤੇ ਤਰਨਤਾਰਨ ਦੇ ਵਿੱਚ ਵੀ ਜੋ ਮੈਨੂੰ ਇਤਲਾਹ ਹੈ, ਇੱਥੇ ਵੀ ਇਹਨਾਂ ਦਾ ਇਸਤੇਮਾਲ ਕੀਤਾ ਜਾਏਗਾ। ਜੇ ਅਸੀਂ ਆਪਣੇ ਪਰਿਵਾਰਾਂ ਨੂੰ ਮਹਿਫੂਜ਼ ਕਰਨਾ ਚਾਹੁੰਦੇ ਹਾਂ, ਮੇਰੀ ਗੱਲ ਸੁਣ ਲਓ ਚੰਗੀ ਤਰ੍ਹਾਂ ਭਰਾ, ਜੇ ਆਪਣੇ ਪਰਿਵਾਰਾਂ ਨੂੰ ਮਹਿਫੂਜ਼ ਕਰਨਾ ਚਾਹੁੰਦੇ ਹੋ, ਜੇ ਤੁਸੀਂ ਚਾਹੁੰਦੇ ਹੋ ਤੁਹਾਡੇ ਨੌਜਵਾਨ ਬੱਚੇ ਜਿਹੜੇ ਬਾਹਰਲੇ ਮੁਲਕਾਂ 'ਚ ਉਹਨਾਂ ਨੂੰ ਮਹਿਫੂਜ਼ ਰੱਖਣਾ, ਤੇ ਕਿਰਪਾ ਕਰਕੇ ਤਰਨਤਾਰਨ ਦੀ ਜਿਹੜੀ ਆਉਣ ਵਾਲੀ ਇਲੈਕਸ਼ਨ, ਇਹ ਕਾਂਗਰਸ ਦਾ ਜਿਹੜਾ ਵੀ ਉਮੀਦਵਾਰ ਪਾਰਟੀ ਚੂਜ਼ ਕਰੇਗੀ, ਉਹਨੂੰ ਤਗੜੇ ਮਾਰਜਨ ਨਾਲ ਜਿਤਾ ਕੇ ਘੱਲੋ।